ਸਰ ਜੀ, 20 ਤਰੀਕ ਨੂੰ ਨਾ ਇੱਕ ਸਾਡੇ ਇੱਥੇ ਸੁਵਿਧਾ ਸੈਂਟਰ ਆ ਉੱਥੇ ਚੋਰੀ ਹੋ ਗਈ ਸੀ।
ਜੀ। ਠੀਕ ਹੈ ਜੀ।
ਤੇ ਸਰਕਾਰੀ ਜਿਹੜਾ ਆਪਣਾ ਸੀਗਾ ਸਾਰਾ ਕੰਮ ਤੇ ਉਹਦੇ ਵਿੱਚ ਜਿਹੜਾ ਆਪਣੇ ਸਾਡੇ SHO ਨੇ ਵਿਕਰਮ ਜੀ, ਇਹਨਾਂ ਨੇ ਬਹੁਤ ਮਿਹਨਤ ਕਰਕੇ ਚੋਰ ਨੂੰ ਦੂਜੇ ਦਿਨ ਹੀ ਫੜ ਲਿਆ ਤੇ ਉਹਦੇ ਕੋਲ ਅਸੀਂ ਜਿਹੜਾ ਉੱਥੇ ਚੋਰੀ ਹੋਇਆ ਸਮਾਨ ਵੀ ਬਰਾਮਦ ਕਰ ਲਿਆ ਤੇ ਜਿਹੜੀ ਉਹਦੀ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਹੋਰ ਕਿਤੇ ਚੋਰੀਆਂ ਕੀਤੀਆਂ।
ਜੀ। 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 ਕੀ ਕੀ ਚੋਰੀ ਹੋਇਆ ਸੀ?
ਇਸ ਸੰਬੰਧ ਵਿੱਚ ਕੁਝ ਸਮਾਨ ਚੋਰੀ ਹੋਇਆ ਸੀ, ਬੈਟਰੀਆਂ ਵਗੈਰਾ ਚੋਰੀ ਹੋਈਆਂ ਸਨ।
ਜੀ।
ਉਹ ਅਸੀਂ ਬਰਾਮਦ ਕੀਤੀਆਂ ਨੇ। ਉਹਦੇ ਸੰਬੰਧ ਵਿੱਚ ਜਿਹੜੀ ਹੋਰ ਵੀ ਜਿਹੜੀ ਜਾਂਚ ਪੜਤਾਲ ਚੱਲ ਰਹੀ ਹੈ। ਮੈਂ ਜਿਹੜਾ ਤੁਹਾਡੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਨਸ਼ਾ ਵੇਚਣੇ ਵਾਲੇ ਉਹ ਅਲਰਟ ਹੋ ਜਾਣ, ਹੁਣ ਉਹਨਾਂ ਦੀ ਖੈਰ ਨਹੀਂ। ਤੇ ਇਸੇ ਤਰ੍ਹਾਂ ਜਿਹੜਾ ਕਾਨੂੰਨ ਨੂੰ ਪਸੰਦ ਕਰਦਾ ਵਿਅਕਤੀ ਹੈ, ਉਹਦੀ ਕਦਰ ਕੀਤੀ ਜਾਵੇਗੀ ਤੇ ਉਹਦਾ welcome ਕੀਤਾ ਜਾਵੇਗਾ ਅਤੇ ਜਿਹੜੇ ਸਮਾਜ ਵਿਰੋਧੀ ਅਨਸਰ ਹੈ, ਉਹਨਾਂ ਤੇ ਸਖਤ ਨਕੇਲ ਕੱਸੀ ਜਾਵੇਗੀ। ਤੇ ਅਸੀਂ ਜਿਹੜਾ ਆਪਣਾ ਇਲਾਕੇ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਰੱਖਾਂਗੇ ਅਤੇ ਲੋਕਾਂ ਦੀ ਜਿਹੜੀ ਆਪਣਾ ਸੁਵਿਧਾ ਲਈ ਅਸੀਂ ਹਰ ਵੇਲੇ ਹਾਜ਼ਰ।